ਪੰਜਾਬ ਐਂਡ ਸਿੰਧ ਬੈਂਕ ਦਾ 117ਵਾਂ ਸਥਾਪਨਾ ਦਿਵਸ ਮਨਾਇਆ ਗਿਆ। ਇਸ ਸੰਬੰਧੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਰਬੱਤ ਦੇ ਭਲੇ ਲਈ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਜਨਰਲ ਮੈਨੇਜਰ ਚੰਡੀਗੜ੍ਹ ਚਮਨ ਲਾਲ, ਡੀਜੀਐਮ ਅੰਮ੍ਰਿਤਸਰ ਕੁਲਦੀਪ ਸਿੰਘ ਨੇ ਬੈਂਕ ਦੇ ਸਥਾਪਨਾ ਦਿਵਸ ਦੀ ਸਭ ਨੂੰ ਵਧਾਈ ਦਿੱਤੀ ਅਤੇ ਉਹਨਾਂ ਕਿਹਾ ਕਿ ਬੈਂਕ ਦੀਆਂ ਚੰਗੀਆਂ ਸੇਵਾਵਾਂ ਅਤੇ ਗ੍ਰਾਹਕਾਂ ਪ੍ਰਤੀ ਪਿਆਰ ਕਾਰਨ ਹਮੇਸ਼ਾ ਹੀ ਬੈਂਕ ਪ੍ਰਤੀ ਗ੍ਰਾਹਕਾਂ ਦਾ ਵਿਸ਼ਵਾਸ ਬਣਿਆ ਰਹੇਗਾ। ਇਸ ਮੌਕੇ ਗਗਨਦੀਪ ਸਿੰਘ, ਜਤਿੰਦਰਪਾਲ ਸਿੰਘ, ਪਰਮਜੀਤ ਸਿੰਘ ਭਾਟੀਆ, ਬਲਦੇਵ ਸਿੰਘ, ਵਿਸ਼ਾਲਦੀਪ ਸਿੰਘ ਅਤੇ ਦਲਬੀਰ ਸਿੰਘ ਸਣੇ ਬੈਂਕ ਦੇ ਅਧਿਕਾਰੀ ਅਤੇ ਸਟਾਫ ਮੈਂਬਰ ਮੌਜੂਦ ਸਨ।
ਗੁਰਬਾਣੀ ਦਾ ਮਹਾਂਵਾਕ ਹੈ, "ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ।" ਇਸੇ ਸੰਬੰਧ ਵਿੱਚ ਪੰਜਾਬ ਐਂਡ ਸਿੰਧ ਬੈਂਕ ਅੱਜ ਆਪਣਾ 117ਵਾਂ ਸਥਾਪਨਾ ਦਿਵਸ ਮਨਾ ਰਿਹਾ ਹੈ। ਇਸੇ ਸੰਬੰਧ ਵਿੱਚ ਪਰਸੋਂ ਤੋਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਦੇ ਪਾਠ ਸ਼ੁਰੂ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਏ ਹਨ। ਇਸੇ ਸੰਬੰਧ ਵਿੱਚ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਅਨੇਕ ਹੀ ਤਰ੍ਹਾਂ ਦੀਆਂ ਸਮਾਜਿਕ, ਧਾਰਮਿਕ ਅਤੇ ਸੀਐਸਆਰ ਦੇ ਅਧੀਨ ਕਈ ਐਕਟੀਵਿਟੀਜ਼ ਕੀਤੀਆਂ ਜਾ ਰਹੀਆਂ ਨੇ, ਜਿਸ ਵਿੱਚ ਕਿ ਮਤਲਬ ਜੋ ਜ਼ਰੂਰਤਮੰਦ ਲੋਕ ਨੇ, ਉਹਨਾਂ ਨੂੰ ਵੀਲ ਚੇਅਰ ਦਿੱਤੀਆਂ ਗਈਆਂ ਨੇ। ਜੋ ਵੀ ਹਸਪੀਟਲ ਨੇ, ਗੁਰਦੁਆਰਾ ਸਾਹਿਬ ਨੇ ਜਾਂ ਵਿੱਦਿਅਕ ਸੰਸਥਾਵਾਂ ਨੇ, ਉੱਥੇ ਵਾਟਰ ਕੂਲਰ ਦੀਆਂ ਸੇਵਾਵਾਂ ਕੀਤੀਆਂ ਗਈਆਂ ਨੇ, ਜਾਂ ਹੋਰ ਵੀ ਜਿੱਥੇ ਲੋੜਵੰਦ ਸੰਸਥਾਵਾਂ, ਉਹਨਾਂ ਨੂੰ ਜੋ ਵੀ ਹੈ ਆਪਣੀ ਐਂਬੂਲੈਂਸ ਦੀਆਂ ਸੇਵਾਵਾਂ ਦਿੱਤੀਆਂ ਗਈਆਂ ਨੇ। ਸਾਥ ਹੀ ਜੋ ਵੀ ਹੈ ਪਲਾਂਟੇਸ਼ਨ, ਗ੍ਰੀਨ ਪਲਾਂਟੇਸ਼ਨ ਕਰਨ ਵਾਸਤੇ ਉਹ ਵੀ ਉਪਰਾਲਾ ਕੀਤਾ ਗਿਆ ਹੈ। ਇਸ ਤੋਂ ਬਿਨਾਂ ਜੋ ਵੀ ਸਾਡੇ ਸਨਮਾਨਿਤ ਗ੍ਰਾਹਕ ਨੇ, ਉਹਨਾਂ ਵਾਸਤੇ ਗ੍ਰਾਹਕ ਮਿਲਨ, ਸਨੇਹ ਮਿਲਨ ਕੀਤੇ ਜਾ ਰਹੇ ਨੇ, ਜਿਨ੍ਹਾਂ ਵਿੱਚ ਵੀ ਜੋ ਵੀ ਸਾਡੇ ਗ੍ਰਾਹਕ ਨੇ, ਉਹਨਾਂ ਦਾ thanks ਕੀਤਾ ਜਾ ਰਿਹਾ ਹੈ। ਇਸ ਤੋਂ ਬਿਨਾਂ ਪੰਜਾਬ ਐਂਡ ਸਿੰਧ ਬੈਂਕ ਸਾਡਾ ਕਾਰਪੋਰੇਟ ਆਫਿਸ ਹੈ, ਨਿਊ ਦਿੱਲੀ ਵਿੱਚ ਹੈ। ਉੱਥੇ ਸਾਡੇ MD and CEO sir Shri Sarup Kumar Saha ਜੀ ਦੁਆਰਾ ਅੱਜ ਇਹ ਅਨੇਕ ਹੀ ਤਰ੍ਹਾਂ ਦੀਆਂ ਨਵੀਆਂ ਸਕੀਮ ਲਾਂਚ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚ ਸਭ ਤੋਂ ਵੱਡੀ ਸਕੀਮ ਹੈ ਪੀਐਸਪੀ ਗੌਰਵ ਬਚਤ ਸੇਵਿੰਗ ਸੈਲਰੀ ਪ੍ਰੋਡਕਟ, ਜਿਹਦੇ ਵਿੱਚ ਕਿ ਜੋ ਵੀ ਡਿਫੈਂਸ ਪਰਸਨਲ ਨੇ, ਜੋ ਵੀ ਸਰਵਿਸ ਵਿੱਚ ਨੇ ਜਾਂ ਰਿਟਾਇਰਡ ਨੇ ਜਾਂ ਇਸ ਤੋਂ ਬਿਨਾਂ ਅਗਨੀਵੀਰ ਨੇ ਜਾਂ ਵੀਰ ਨਾਰੀ ਨੇ, ਉਹਨਾਂ ਵਾਸਤੇ 1 ਲੱਖ ਤੋਂ ਵੀ 1 ਕਰੋੜ ਦੀ ਜੋ ਵੀ personal accidental insurance scheme free ਵਿੱਚ ਦਿੱਤੀ ਜਾਵੇਗੀ, ਜਿਹੜੇ ਸੈਲਰੀ ਅਕਾਊਂਟ ਸਾਡੇ ਕੋਲ ਖੁੱਲ੍ਹਣਗੇ। ਔਰ ਇਸ ਤੋਂ ਵੀ ਵੱਡੀ ਗੱਲ ਹੈ, ਇਸ ਵਿੱਚ ਕੋਈ ਆਰਟੀਜੀਐਸ, ਨੈਫਟ ਜਾਂ ਡਿਮਾਂਡ ਡਰਾਫਟ ਦੇ ਕੋਈ ਚਾਰਜਸ ਨਹੀਂ ਹੋਣਗੇ। ਲੋਕਰ ਫੀਸ ਵੀ 50% ਡਿਸਕਾਊਂਟ ਹੋਏਗੀ। ਇਸ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਿੱਚ ਜਦੋਂ ਵੀ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ ਤਾਂ 2 ਲੱਖ ਤੱਕ ਦੇ ਜਾਂ 3 ਮਹੀਨੇ ਦੇ ਸੈਲਰੀ ਦੇ ਅਗੇਂਸਟ ਉਹਨੂੰ ਓਵਰਡਰਾਫਟ ਦਿੱਤਾ ਜਾਏਗਾ।